ਕੇ ਕੈਨੇਡਾ ਆਈਆਂ ਕੁੜੀਆਂ ਨਾਲ ਹੁੰਦੇ ਕੌੜੇ ਅਨੁਭਵ ਤੇ ਸ਼ੋਸ਼ਣ, ਜੋ ਕਿ ਹਰੇਕ ਆਈਲੈਟਸ ਕਰਕੇ ਆਈ ਆਈ ਕੁੜੀ ਨਾਲ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਵਾਪਰਦੇ ਹੋਣਗੇ।
ਮੈਨੂੰ ਸਮਝ ਨਹੀਂ ਲੱਗਦੀ ਇਹ ਪੈਸਾ ਖਾ ਕੇ ਕਿੱਥੇ ਜਾਣਗੇ ਲੋਕ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਸੁੰਦਰ ਸ਼ਹਿਰ ਕੈਲਗਰੀ ਦੇ ਕੋਸੋ ਹਾਲ ਵਿਖੇ, ਜਿੱਥੇ ਪੰਜਾਬੀ ਲਿਖਾਰੀ ਸਭਾ ਕੈਲਗਰੀ ਦੀ ਇਹ ਨਵੇਂ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਪਹਿਲੀ ਮੀਟਿੰਗ ਸੀ। ਮੀਟਿੰਗ ਦੇ ਵਿੱਚ ਜਿੱਥੇ ਵਿਦਵਾਨਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ ਤੇ ਸਾਹਿਤਕਾਰਾਂ ਵੱਲੋਂ ਵੀ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਬੇਸ਼ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਤੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਨਿੱਘੀ ਜੀ ਆਇਆਂ ਨੂੰ। ਇੱਕ ਨਵਾਂ ਰੋਜ਼ ਸਾਲ ਹੁੰਦਾ ਏ, ਜਦੋਂ ਤੁਸੀਂ ਮਿਲਦੇ ਹੋ ਤਾਂ ਕਮਾਲ ਹੁੰਦਾ ਏ। ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਇਸ ਹਫ਼ਤੇ ਲੋਹੜੀ ਤੇ ਮਾਘੀ ਵੀ ਲੰਘ ਕੇ ਗਏ ਨੇ ਤੇ ਸਾਰਿਆਂ ਨੂੰ ਲੋ- ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਇੱਕ ਸੋਗ ਮਤਾ ਹੈਗਾ ਆਪਣੇ ਪੰਜਾਬੀ ਲਿਖਾਰੀ ਸਭਾ ਦੇ ਐਗਜ਼ੈਕਟਿਵ ਮੈਂਬਰ ਤਰਲੋਚਨ ਸੈਂਬੀ ਜੀ ਦੇ ਭਤੀਜੇ ਰਵਿੰਦਰ ਸਿੰਘ ਸੈਂਬੀ ਦੀ ਬੇਵਕਤੀ ਮੌਤ ਉੱਪਰ ਸਭਾ ਦੁੱਖ ਦਾ ਇਜ਼ਹਾਰ ਕਰਦੀ ਹੈਗੀ ਆ ਤੇ ਉਸਦੇ ਪਰਿਵਾਰ ਦੇ ਨਾਲ ਦੁੱਖ 'ਚ ਸ਼ਰੀਕ ਹੈਗੀ ਹੈ। ਘੰਟੇ ਦੇ ਹਿਸਾਬ ਨਾਲ ਦੁੱਗਣੀ ਹੋਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਅਮਰੀਕਾ ਦੇ ਇਲੈਕਸ਼ਨ ਵਾਲੇ ਦਿਨ ਤੋਂ ਬਾਅਦ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਐਲਨ ਮਸਕ ਦੀ ਜਾਇਦਾਦ ਵਿੱਚ ਇੱਕ ਸੌ ਵੀਹ ਬਿਲੀਅਨ ਡਾਲਰ ਦਾ ਵਾਧਾ ਹੋਇਆ। ਐਲਨ ਮਸਕ ਨੇ ਡੋਨਲਡ ਟਰੰਪ ਦੀ ਇਲੈਕਸ਼ਨ ਕੈਂਪੇਨ ਵਿੱਚ ਢਾਈ ਸੌ ਮਿਲੀਅਨ ਡਾਲਰ ਤੋਂ ਜ਼ਿਆਦਾ ਖਰਚ ਕੀਤੇ ਸੀਗੇ। ਜਿਹੜੀਆਂ ਸਵਿੰਗ ਸਟੇਟਾਂ ਨੇ, ਉਹ 'ਚ ਰੋਜ਼ਾਨਾ ਟਰੰਪ ਸਮਰਥਕ ਸਮਰਥਕ ਸੀਗੇ ਜਿਹੜੇ, ਉਹਨਾਂ ਨੂੰ ਮਿਲੀਅਨ ਡਾਲਰਾਂ ਦੀਆਂ ਲਾਟਰੀਆਂ ਕੱਢੀਆਂ।
ਸਵੇਰ ਤੋਂ ਸਿੱਧੀ ਰਾਤ ਹੀ ਹੁੰਦੀ ਆ। ਹੁਣ ਤਾਂ ਬਸ ਸਵੇਰ ਤੋਂ ਸਿੱਧੀ ਰਾਤ ਹੀ ਹੁੰਦੀ ਆ। ਮੇਰੀ ਜ਼ਿੰਦਗੀ ਦੀ ਕਿਤਾਬ 'ਚ ਸਭ ਤੋਂ ਸੋਹਣਾ ਪੇਜ ਬਚਪਨ ਦਾ ਸੀ। ਉਹ ਵੀ ਕੀ ਦਿਨ ਹੁੰਦੇ ਸੀ, ਉਹ ਵੀ ਕੀ ਦਿਨ ਹੁੰਦੇ ਸੀ, ਜਦੋਂ ਕੋਈ ਟਾਈਮ ਪੁੱਛਦਾ ਸੀ ਤੇ ਕਹਿ ਛੱਡਦੇ ਸੀ, ਛੋਟੀ ਸੂਈ ਤਿੰਨ ਤੇ ਤੇ ਵੱਡੀ ਸੂਈ ਛੇ ਤੇ। ਮੈਨੂੰ ਸਕੂਲ ਵਾਲਾ ਬਸਤਾ ਵਾਪਸ ਦੇ ਦੇ ਮਾਂ, ਮੈਨੂੰ ਸਕੂਲ ਵਾਲਾ ਬਸਤਾ ਵਾਪਸ ਦੇ ਦੇ ਮਾਂ। ਇਹ ਜ਼ਿੰਦਗੀ ਦਾ ਬੋਝ ਚੁੱਕਣਾ ਮੈਨੂੰ ਬਹੁਤ ਔਖਾ ਲੱਗਦਾ ਹੈ।
ਪਵੇ ਆਫਤ ਕਦੀ ਕਦੀ, ਅਚਾਨਕ ਸਿਰ ਆ ਪਵੇ ਆਫਤ ਕਦੀ ਕਦੀ, ਕਦੀ ਕਦੀ ਤਬਾਹੀ ਦੀ ਮੋੜ ਤੇ ਲੈ ਜਾਏ ਸ਼ਰਾਫਤ ਕਦੀ ਕਦੀ। ਰੁਲ ਜਾਂਦੇ ਨੇ ਪੈਰਾਂ ਹੇਠ ਸੁਪਨੇ ਗਰੀਬ ਦੇ, ਰੁਲ ਜਾਂਦੇ ਨੇ ਪੈਰਾਂ ਹੇਠ ਸੁਪਨੇ ਗਰੀਬ ਦੇ, ਉੱਠਦੀ ਏ ਅੰਦਰੋਂ ਨਿਤ ਨਵੀਂ ਚਾਹਤ ਕਦੀ ਕਦੀ। ਉੱਠਦੀ ਏ ਅੰਦਰੋਂ ਨਵੀਂ ਚਾਹਤ ਕਦੀ ਕਦੀ।
ਸਾਡਾ ਅੰਮੀਓ ਜਰਾ ਨਾ ਕਰੋ ਝੋਰਾ, ਸਾਨੂੰ ਜ਼ਿੰਦਗੀ ਸੁਰਖਰੂ ਕਰਨ ਦੇਵੋ। ਅਸੀਂ ਜੰਮੇ ਹਾਂ ਹਉਕੇ ਦੀ ਲਾਟ ਵਿੱਚੋਂ, ਸਾਨੂੰ ਸੇਕ ਜੁਦਾਈ ਦਾ ਜਰਨ ਦੇਵੋ। ਸਾਡੇ ਵੀਰਾਂ ਨੂੰ ਵਰਜ ਕੇ ਘਰਾਂ ਅੰਦਰ ਜੀਂਦੀ ਮਾਰਿਓ ਨਾ ਸਾਡੀ ਆਪ ਮਾਤਾ। ਭਗਤ ਸਿੰਘ ਦੀ ਮਾਂ ਬੇਸ਼ੱਕ ਬਣਿਓ, ਹਾਰੇ ਬਣਿਓ ਨਾ ਕਿਤੇ ਪੰਜਾਬ ਮਾਤਾ। ਸਾਡੇ ਸਿਰਾਂ ਉੱਤੇ ਨੇਚਾ ਰੱਖ ਬਾਪੂ, ਨੰਗੀ ਹੋਣ ਨਹੀਂ ਦਿਆਂਗੇ ਕੰਡ ਤੇਰੀ। ਨਰਮ ਦੋਧਿਆਂ ਦੇ ਸੂਹੇ ਪਿੰਡਿਆਂ ਨੂੰ ਅਸੀਂ ਲੁੱਟ ਦਾ ਤਾਪ ਨਹੀਂ ਚੜ੍ਹਨ ਦੇਣਾ, ਅਸੀਂ ਲੁੱਟ ਦਾ ਤਾਪ ਨਹੀਂ ਚੜ੍ਹਨ ਦੇਣਾ। ਧੰਨਵਾਦ।
ਪਰ ਜੰਗਲੀ ਗੁਲਾਬ ਇੰਨੀ ਵਧੀਆ ਕਿਉਂ ਆ? ਕਿਉਂਕਿ ਇਹਨੇ ਉਹ ਚੀਜ਼ਾਂ ਆਪ ਹੰਢਾਈਆਂ, ਵਾਕਈ ਉਹ ਰੋਣ ਦਾ ਕਿਤਾਬ ਪੜ੍ਹ ਕੇ। ਤੇ ਇਦੂੰ ਬਿਨਾਂ ਮੈਂ ਇੱਕ ਗੱਲ ਕਰਨੀ ਸੀਗੀ, ਜੋਰਾਵਰ ਦੀ ਕਿਤਾਬ ਆ ਐਤਕੀ ਰੱਬ ਰਾਖਾ, ਰੱਬ ਰਾਖਾ। ਹਾਂ, ਉਹਦੇ 'ਚ ਇੱਕੋ ਜਿਹੜੀ ਵੱਡੀ ਚੀਜ਼ ਆ ਨਾ, ਜਿਹੜੇ ਇਹਨੇ ਮਤਲਬ ਜੋ ਬਿੰਬ ਸਿਰਜੇ ਆ, ਮੇਰਾ ਖਿਆਲ ਨਹੀਂ ਪਹਿਲਾਂ ਮੈਂ ਓਨੇ ਵਧੀਆ ਬਿੰਬ ਕਿਸੇ ਮੇਨ ਰਾਈਟਰ ਦਾ ਪੜ੍ਹੇ ਹੋਣੇ ਕਮਲ ਵਰਗਿਆਂ ਦੇ, ਪਰ ਆਮ ਲੋਕ ਰਾਈਟਰ ਦੇ ਓਨੇ ਬਿੰਬ ਸਿਰਜੇ ਨਹੀਂ ਪੜ੍ਹੇ ਜਿੰਨੇ ਇਹਨੇ ਸਿਰਜੇ, ਕਮਾਲ ਕਰਤੀ। ਜਾਣੀ ਜੀ ਆਹ ਆਪਾਂ ਲਿਖਾਰੀ ਸਭਾ ਦੀ ਇੱਕ ਹਾਸਲ ਆ ਜਿਹੜੀ ਇੰਨੀਆਂ ਵਧੀਆ ਕਿਤਾਬਾਂ, ਅਸੀਂ ਬਾਹਰੋਂ ਵੀ ਕਿਤਾਬਾਂ ਵੇਖਦੇ ਹਾਂ ਹਨਾ, ਵੀ ਕੋਈ ਵੀ ਕਿਤਾਬ ਹੋਵੇ, ਜਿਵੇਂ ਖਲੀਲ ਜਿਬਰਾਨ ਹੋਵੇ, ਸ਼ੇਖ ਸਾਦੀ ਹੋਵੇ, ਯਾਨੀ ਫਿਲਾਸਫੀ ਦੀਆਂ ਕਿਤਾਬਾਂ ਹੋਣ, ਉਹ ਜ਼ਿਆਦਾ ਮਨ ਨੂੰ ਸਕੂਨ ਜਿਹਾ ਦਿੰਦੀਆਂ ਨੇ।
ਮੈਂ ਤਾਂ ਇਹੀ ਆਸ ਕਰਦਾ ਸੀਗਾ ਕਿ ਹਰੀਪਾਲ ਜੀ ਜਿਵੇਂ ਉਹਨਾਂ ਦੇ ਪੁਰਾਣੇ ਅੰਕੜੇ ਹੁੰਦੇ ਆ, ਬੜਾ ਸੋਹਣਾ ਲੈ ਕੇ ਆਉਂਦੇ ਆ, ਚੰਗਾ ਤਜਰਬਾ ਉਹਨਾਂ ਦਾ, ਚੰਗਾ ਘੁੰਮੇ ਫਿਰੇ ਵੀ ਆ, ਉੱਥੇ ਸਾਨੂੰ ਵਿਚਾਰ ਦੱਸਦੇ, ਬਹੁਤ ਚੰਗਾ ਲੱਗਦਾ। ਅੱਗੋਂ ਵੀ ਮੈਂ ਕੋਸ਼ਿਸ਼ ਕਰਾਂਗਾ, ਬੇਨਤੀ ਵੀ ਕਰਾਂਗਾ ਹਰੀਪਾਲ ਜੀ ਨੂੰ, ਜਦੋਂ ਆਉਣਗੇ ਇੰਡੀਆ ਤੋਂ ਮੁੜ ਕੇ ਇਹ 'ਤੇ ਲਾਜ਼ਮੀ ਪੇਪਰ ਤਿਆਰ ਕਰਨ, ਜਿਹੜਾ ਇਹਨਾਂ ਨੇ ਸਬਜੈਕਟ ਰੱਖਿਆ, ਬਹੁਤ ਅਹਿਮ ਸਬਜੈਕਟ, ਚਿੰਤਾ ਦਾ ਵਿਸ਼ਾ, ਇਨਸਾਨੀਅਤ ਨੂੰ ਖੋਰਾ ਲੱਗ ਰਿਹਾ। ਠੀਕ ਇੱਕ ਦਿਨ ਜ਼ਰੂਰ ਪਬਲਿਕ ਖੜ੍ਹੀ ਹੋਵੇਗੀ, ਕਿਉਂਕਿ ਮਹਿੰਗਾਈ ਦਾ ਯੁੱਗ ਇੰਨਾ ਭੈੜਾ ਹੋ ਗਿਆ, ਲੋਕਾਂ ਦਾ ਰੋਜ਼ ਬੜੀ ਔਖੀ ਹੋ ਚੁੱਕੀ ਹੈ, ਘਰਾਂ ਦੇ ਰੇਟ, ਸਾਰਾ ਸਿਸਟਮ, ਕਾਰਪੋਰੇਟ ਸੈਕਟਰ, ਬੈਂਕਾਂ ਦੇ ਵਿਆਜ ਕਿੱਧਰੋਂ ਲੁੱਟ ਮਚਾਈ ਹੈ। ਮੈਨੂੰ ਸਮਝ ਹੀ ਨਹੀਂ ਲੱਗਦੀ ਇਹ ਪੈਸਾ ਖਾ ਕੇ ਕਿੱਥੇ ਜਾਣਗੇ ਲੋਕ।
ਕਹਾਣੀਕਾਰ ਜ਼ੋਰਾਵਰ ਦਾ ਨਵਾਂ ਕਹਾਣੀ ਸੰਗ੍ਰਹਿ ਰੱਬ ਖੈਰ ਕਰੇ ਕਾਫੀ ਲੰਮੇ ਵਕਫੇ ਦੌਰਾਨ ਸਾਹਮਣੇ ਆਇਆ। ਇਸ ਕਹਾਣੀ ਸੰਗ੍ਰਹਿ ਵਿੱਚ ਲੇਖਕ ਨੇ ਲੰਮੇ ਸਮੇਂ ਦੌਰਾਨ ਹੋਏ ਆਪਣੇ ਅਨੁਭਵਾਂ ਦੀ ਪੇਸ਼ਕਾਰੀ ਬਹੁਤ ਹੀ ਸਹਿਜ ਤੇ ਸਪਸ਼ਟ ਸ਼ਬਦਾਂ ਵਿੱਚ ਕੀਤੀ ਹੈ।
ਕਹਾਣੀ ਸੰਗ੍ਰਹਿ ਰੱਬ ਖੈਰ ਕਰੇ ਦੇ ਨਾਂ ਤੋਂ ਹੀ ਲੇਖਕ ਦੀ ਵਿਚਾਰਧਾਰਾ ਦੀ ਸਪਸ਼ਟਤਾ ਹੁੰਦੀ ਨਜ਼ਰ ਆ ਜਾਂਦੀ ਹੈ, ਜਿਸ ਤੋਂ ਪਤਾ ਚੱਲਦਾ ਹੈ ਕਿ ਕਹਾਣੀਕਾਰ ਸਾਰਿਆਂ ਵਾਸਤੇ ਪਰਮਾਤਮਾ ਤੋਂ ਖੈਰ ਦੀ ਦਾਤ ਬਖਸ਼ਿਸ਼ ਮੰਨਦਾ ਹੈ। ਜਦੋਂ ਕਹਾਣੀਆਂ ਵੱਲ ਰੁਖ ਕਰਦੇ ਹਾਂ ਤਾਂ ਇਸ ਵਿਚਾਰਧਾਰਾ ਬਾਰੇ ਹੋਰ ਸਪਸ਼ਟਤਾ ਹੋ ਜਾਂਦੀ ਹੈ। ਕਹਾਣੀ ਸੰਗ੍ਰਹਿ ਰੱਬ ਖੈਰ ਕਰੇ ਵਿੱਚ ਵੱਖ-ਵੱਖ ਸਰੋਕਾਰਾਂ ਦੀ ਪੇਸ਼ਕਾਰੀ ਕੀਤੀ ਗਈ ਹੈ। ਇਸ ਕਹਾਣੀ ਸੰਗ੍ਰਹਿ ਵਿੱਚ ਪ੍ਰਵਾਸ ਦੇ ਕੌੜੇ ਅਨੁਭਵਾਂ ਨੂੰ ਬਹੁਤ ਹੀ ਸੋਹਣੀ ਸ਼ਬਦਾਵਲੀ ਤੇ ਸਰਲ ਲਹਿਜੇ ਵਿੱਚ ਉਸਾਰੂ ਸੋਚ ਵਾਲੇ ਲੇਖਕ ਜ਼ੋਰਾਵਰ ਨੇ ਚਿੱਤਰਿਆ ਹੈ। ਲੇਖਕ ਨੇ ਜਿਨ੍ਹਾਂ ਸਰੋਕਾਰਾਂ ਨੂੰ ਛੋਹਿਆ ਹੈ, ਉਹਨਾਂ ਵਿੱਚ ਕਿਰਤ ਦੀ ਲੁੱਟ, ਪ੍ਰਵਾਸ ਦੀ ਲਾਲਸਾ, ਵਿਦਿਆਰਥੀਆਂ ਦੇ ਹੁੰਦੇ ਸ਼ੋਸ਼ਣ, ਨਸ਼ੇ ਕਾਰਨ ਹੁੰਦੀ ਬਰਬਾਦੀ, ਗੁਰਦੁਆਰਿਆਂ ਵਿੱਚ ਹੁੰਦੀ ਰਾਜਨੀਤੀ, ਜਗੀਰਦਾਰਾਂ ਵੱਲੋਂ ਹੁੰਦੇ ਸ਼ੋਸ਼ਣ, ਇਮੀਗ੍ਰੇਸ਼ਨ ਦੇ ਨਾਂ ਤੇ ਹੁੰਦੇ ਸ਼ੋਸ਼ਣ ਆਦਿ ਵਿਸ਼ੇ ਬਾਖੂਬੀ ਪੇਸ਼ ਕੀਤੇ ਗਏ ਹਨ। ਇਹਨਾਂ ਵਿਸ਼ਿਆਂ ਤੇ ਲਿਖਣ ਵਾਲਾ ਜ਼ੋਰਾਵਰ ਬਹੁਤ ਹੀ ਚਿੰਤਤ ਨਜ਼ਰ ਆਉਂਦਾ ਹੈ। ਉਸਦੀ ਚਿੰਤਾ ਦਾ ਕਾਰਨ ਜਿੱਥੇ ਇੰਟਰਨੈਸ਼ਨਲ ਸਟੂਡੈਂਟ ਦਾ ਹੁੰਦਾ ਸ਼ੋਸ਼ਣ ਹੈ, ਬਲਕਿ ਗੁਰਦੁਆਰਿਆਂ ਵਿੱਚ ਹੁੰਦੀ ਰਾਜਨੀਤੀ ਵੀ ਹੈ। ਇਸ ਦੇ ਨਾਲ ਹੀ ਉਹ ਪੰਜਾਬ ਵਿੱਚ ਫੈਲੇ ਨਸ਼ੇ ਪ੍ਰਤੀ ਵੀ ਗਹਿਰਾ ਚਿੰਤਤ ਨਜ਼ਰ ਆਉਂਦਾ ਹੈ ਤੇ ਜਾਗੀਰਦਾਰਾਂ ਵੱਲੋਂ ਕੀਤੇ ਜਾਂਦੇ ਸ਼ੋਸ਼ਣ ਦੀ ਗੱਲ ਵੀ ਕਰਦਾ ਹੈ। ਕਹਾਣੀ ਸਿਰਫ ਇੱਕ ਪਲ ਆਈਲੈਟਸ ਕਰਕੇ ਕੈਨੇਡਾ ਆਈਆਂ ਕੁੜੀਆਂ ਦੇ ਦੁਖਾਂਤ ਤੇ ਕੈਨੇਡਾ ਆਈਆਂ ਕੁੜੀਆਂ ਨਾਲ ਹੁੰਦੇ ਕੌੜੇ ਅਨੁਭਵ ਤੇ ਸ਼ੋਸ਼ਣ, ਜੋ ਕਿ ਹਰੇਕ ਆਈਲੈਟਸ ਕਰਕੇ ਆਈ ਆਈ ਕੁੜੀ ਨਾਲ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਵਾਪਰਦੇ ਹੋਣਗੇ। ਇਹਨਾਂ ਕੌੜੇ ਅਨੁਭਵਾਂ ਨੂੰ ਕਹਾਣੀਕਾਰ ਨੇ ਆਪਣੀ ਕਲਮ ਨਾਲ ਬਹੁਤ ਹੀ ਸਾਧਾਰਨ ਤੇ ਕਰੁਣਾਮਈ ਤਰੀਕੇ ਨਾਲ ਪੇਸ਼ ਕੀਤਾ ਹੈ। ਘਰਦਿਆਂ ਵੱਲੋਂ ਕੁੜੀਆਂ ਨੂੰ ਆਈਲੈਟਸ ਕਰਵਾ ਕੇ ਜਹਾਜ਼ੇ ਚਾੜ੍ਹ ਦਿੱਤਾ ਜਾਂਦਾ ਹੈ, ਮਗਰ ਉੱਥੇ ਜਾ ਕੇ ਉਹਨਾਂ ਨੂੰ ਕਿਹਨਾਂ ਹਾਲਾਤਾਂ ਵਿੱਚੋਂ ਲੰਘਣਾ ਪੈਂਦਾ ਹੈ, ਇਸ ਬਾਰੇ ਮਾਪਿਆਂ ਨੂੰ ਭੋਰਾ ਵੀ ਅੰਦਾਜ਼ਾ ਨਹੀਂ ਹੁੰਦਾ। ਜਿਨ੍ਹਾਂ ਰਿਸ਼ਤੇਦਾਰਾਂ ਜਾਂ ਸਕੇ ਸੰਬੰਧਾਂ ਤੇ ਜਾਣਕਾਰਾਂ ਦੇ ਭਰੋਸੇ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਹੈ, ਉਹੀ ਇਹਨਾਂ ਵਿਚਾਰੀਆਂ ਕੁੜੀਆਂ ਦਾ ਸਰੀਰਕ ਤੇ ਮਾਨਸਿਕ ਸ਼ੋਸ਼ਣ ਕਰਦੇ ਹਨ। ਇਹ ਖਾਸ ਕਰਕੇ ਉਹਨਾਂ ਮਾਪਿਆਂ ਲਈ ਹੈ ਜੋ ਆਪਣੀਆਂ ਧੀਆਂ ਨੂੰ ਆਈਲੈਟਸ ਕਰਾ ਕੇ ਬਾਹਰ ਜਾਣ ਵਾਲੀ ਅੰਨ੍ਹੀ ਲਾਲਸਾ ਕਾਰਨ ਆਪਣੇ ਬੱਚੇ ਵੀ ਗਵਾ ਬੈਠਦੇ ਹਨ। ਧੰਨਵਾਦ।
ਉਹਨੇ ਕੱਢਿਆ, ਉਹ ਕਹਿੰਦਾ ਨਵਾਂ ਲਿਆ ਸੀ, ਕਹਿੰਦਾ ਕਹਿੰਦਾ ਮਿੰਟ ਕੁ ਕਰਿਆ ਸੀ ਅੱਜ।
ਹਾਂ, ਦੋ ਮਿੰਟ ਦੋ ਮਿੰਟ ਯੂਜ਼ ਕੀਤਾ।
ਹਾਂ, ਤੇ ਉਹ ਕਹਿੰਦਾ ਹੁਣ ਪਲੀਜ਼, ਕਹਿੰਦਾ ਦੇਖੋ ਪੂਰਾ ਵੀਕ ਤੁਸੀਂ ਕਿੰਨਾ ਮਿੰਟ ਯੂਜ਼, ਕਿੰਨਾ ਚਿਰ ਯੂਜ਼ ਕੀਤਾ। ਪੂਰੇ ਵੀਕ ਦਾ ਚਾਰ ਮਿੰਟ ਸੀਗਾ।
ਹੂੰ
ਦੇਖ ਲਓ, ਤੁਹਾਨੂੰ ਖਿਡੌਣੇ ਦੇ ਕੇ ਆਪਾਂ ਨੂੰ ਇਹ ਹਨਾ ਹੋਰ ਪਾਸੇ ਵੀ ਖੇਡੀ ਜਾਓ ਤੁਸੀਂ, ਅਸੀਂ ਲੁੱਟੀ ਜਾਂਦੇ ਹਾਂ ਤੁਹਾਨੂੰ, ਹਨਾ।
ਹੂੰ
ਤੁਹਾਨੂੰ ਆਪਣੇ ਆਪਣੀ ਪ੍ਰੋਡਕਟਿਵਿਟੀ ਚਲੋ ਕਹਿ ਲਓ ਵੀ ਕਿਸ ਤਰ੍ਹਾਂ ਆਪਣੀ ਬਰਬਾਦ ਹੋ ਰਹੀ ਹੈਗੀ ਆ ਆਪਾਂ ਨੂੰ। ਇਸ ਕਰਕੇ ਮੈਨੂੰ ਹੁੰਦਾ ਹੈਗਾ ਵੀ ਜਦ ਆਪਾਂ ਜਿਹੜੀ ਤੁਸੀਂ ਬੁੱਕ ਦੀ ਗੱਲ ਕਰਦੇ ਆ ਨਾ, ਵੀ ਇੱਥੇ ਕਰੀਏ ਗੱਲ ਬੁੱਕ ਦੀ, ਤੇ ਵੀ ਲੋਕਾਂ 'ਚ ਹੋਰ 'ਚ ਵੀ ਪੜ੍ਹਨ ਦੇ ਸਾਹਸ ਜਾਗੇ ਦੁਬਾਰਾ ਫੇਰ, ਹਨਾ, ਕਿਉਂਕਿ ਇਹਦੇ ਵਿੱਚ ਕੁਝ ਲੱਭਣ ਨੂੰ ਹੈ ਨਹੀਂ।
ਹੂੰ ਹੂੰ ਹੂੰ
ਇੱਕ ਵਾਰ ਤੁਸੀਂ ਬੈਠ ਜਾਓ, ਪਤਾ ਹੀ ਨਹੀਂ ਲੱਗਦਾ, ਅੱਧਾ ਪੌਣਾ ਘੰਟਾ ਵੀ ਲੰਘ ਜਾਂਦਾ।
ਜਦੋਂ ਮੈਨੂੰ ਕੋਈ ਆਪਣੇ ਘਰ ਬਾਰੇ ਜਾਂ ਸੁਪਨਾ ਆਉਂਦਾ ਨਾ, ਤਾਂ ਮੈਨੂੰ ਬਚਪਨ ਵਾਲਾ ਹੀ ਘਰ ਆਉਂਦਾ, ਹੁਣ ਵਾਲਾ ਘਰ ਨਹੀਂ ਆਉਂਦਾ ਕਦੀ।
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਸਾਡਾ ਅਸਲ ਘਰ ਉਹ ਹੁੰਦਾ ਹੋਣਾ ਜਿਹਦੇ 'ਚ ਅਸੀਂ ਬਚਪਨ ਗੁਜ਼ਾਰਦੇ ਹਾਂ, ਹਨਾ। ਸੋ ਇਹ ਮੇਰਾ ਹੀ ਐਕਸਪੀਰੀਅੰਸ ਹੈ ਘਰ ਬਾਰੇ ਮੈਂ ਲਿਖਿਆ ਅੱਜ। ਘਰ ਬੋਲਦੇ ਨੇ ਰੂਹ ਨਾਲ ਜੇ ਤੱਕਿਆ ਜਾਵੇ, ਰੂਹ ਨਾਲ ਕੋਈ ਕੋਈ ਤੱਕ ਸਕਦਾ, ਰੂਹ ਨਾਲ ਰੂਹ ਨਾਲ ਜੇ ਤੱਕਿਆ ਜਾਵੇ, ਧੜਕਣ ਤੇ ਕੰਨ ਰੱਖਿਆ ਜਾਵੇ, ਇਹ ਦਿਲ ਦੀ ਕੁੰਡੀ ਖੋਲਦੇ ਨੇ, ਘਰ ਬੋਲਦੇ ਨੇ। ਇਹਨਾਂ ਦਾ ਇੱਕ ਅਲੱਗ ਜਹਾਨ ਹੈ, ਕੋਈ ਛੋਟਾ ਕੋਈ ਵੱਡਾ ਮਕਾਨ ਹੈ। ਇਹਨਾਂ ਦੇ ਅੰਦਰ ਸਾਹ ਹੁੰਦਾ ਹੈ, ਜੀ ਹਾਂ, ਇਹਨਾਂ ਦੇ ਅੰਦਰ ਸਾਹ ਹੁੰਦਾ ਹੈ, ਇੱਕ ਊਰਜਾ ਪ੍ਰਵਾਹ ਹੁੰਦਾ ਹੈ। ਵਸਨੀਕਾਂ ਦੇ ਵਿੱਚ ਹੋ ਰਹੀ ਗੱਲ ਨੂੰ ਇਹ ਹਰ ਵਕਤ ਗੋਲਦੇ ਨੇ, ਘਰ ਬੋਲਦੇ ਨੇ। ਕਦੇ ਹੱਸਦੇ ਵਸਦੇ ਘਰ ਵੇਖਿਓ, ਅੱਲੜ ਬੇਪਰਵਾਹ ਜਿਹੇ, ਜੀਵਨ ਇਹਨਾਂ 'ਚ ਠਾਠਾਂ ਮਾਰਦਾ ਹੈ, ਕਿਸੇ ਕਿਸ਼ਤੀ ਦੇ ਮਲਾਹ ਜਿਹੇ। ਹਰ ਵੇਲੇ ਇਹਨਾਂ ਨੂੰ ਘਰਦਿਆਂ ਦੀ ਖੁਸ਼ੀ ਦੇ ਸੁਪਨੇ ਔੜਦੇ ਨੇ, ਘਰ ਬੋਲਦੇ ਨੇ। ਜਦ ਤੁਸੀਂ ਇਹਨਾਂ ਨੂੰ ਛੱਡ ਜਾਂਦੇ ਹੋ, ਜਦ ਤੁਸੀਂ ਇਹਨਾਂ ਨੂੰ ਛੱਡ ਜਾਂਦੇ ਹੋ, ਸਤਰੰਗੀ ਪੀਂਘ ਨੂੰ ਡੰਗ ਜਾਂਦੇ ਹੋ, ਫਿਰ ਵੀ ਇਹ ਬੇਰੰਗ ਨਹੀਂ ਹੁੰਦੇ। ਤੁਹਾਡੀ ਖੁਸ਼ਬੂ ਨਾਲ ਮਹਿਕਦੇ ਰਹਿੰਦੇ, ਤੁਹਾਡੀ ਖੁਸ਼ਬੂ ਨਾਲ ਮਹਿਕਦੇ ਰਹਿੰਦੇ, ਮਰਦੇ ਨਹੀਂ ਪਰ ਸਹਿਕਦੇ ਰਹਿੰਦੇ। ਆਪਣਾ ਦਰਦ ਲੁਕੋਈ ਬੈਠੇ ਇਹ ਬੇਦਰਦਾਂ ਨੂੰ ਟੋਲਦੇ ਨੇ, ਘਰ ਬੋਲਦੇ ਨੇ। ਡਿੱਗਦੇ ਢਹਿੰਦੇ ਜਿਉਂਦੇ ਮਰਦੇ, ਆਪਣਿਆਂ ਦਾ ਦਿੱਤਾ ਜਰਦੇ। ਯਾਦ ਇਹਨਾਂ ਨੂੰ ਕੋਈ ਨਾ ਕਰਦਾ, ਯਾਦਾਂ ਦੇ ਵਿੱਚ ਆਹਾਂ ਭਰਦੇ। ਦਰਾਂ ਦਰਵਾਜ਼ੇ ਅੱਖਾਂ ਚੁੱਕੀ ਨਾ ਮੁੱਕਣ ਵਾਲਾ ਇੰਤਜ਼ਾਰ ਕਰਦੇ। ਭਾਵੇਂ ਸਦਾ ਲਈ।
ਮਾਪੇ ਸਾਰੇ ਡਿਪਰੈਸ਼ਨ 'ਚ ਗਏ ਵਾ। ਇੱਕ ਬੱਚਾ ਬਾਹਰ ਭੇਜਤਾ, ਲੜਕੀ ਵਿਆਹੀ ਗਈ। ਪਿੱਛੇ ਜੋ ਲੜਕੀ ਦੇ ਚੱਲਿਆ ਸੀਗਾ, ਉਹਨੇ ਮੁੰਡੇ ਨੇ ਸ਼ੁਭ ਕੀ ਨਾ ਸ਼ੁਭ ਕਰਮਨ, ਉਦੋਂ ਵੀ ਅਸੀਂ ਲੜਕੀਆਂ ਨਹੀਂ ਬਖਸ਼ੀਆਂ, ਮੁੰਡੇ ਦੀ ਖਾਤਰ ਭਰੂਣ ਹੱਤਿਆ ਕਰ ਦਿੱਤੀ। ਤੇ ਅੱਜ ਹਾਲਤ ਕੀ ਆ? ਆਹ ਹਰੀਪਾਲ ਇੰਡੀਆ ਤੋਂ ਆਇਆ ਸੀ, ਇਹਨੇ ਮੈਨੂੰ ਦੱਸਿਆ ਸੀਗਾ ਕਿ ਬੱਚਿਆਂ ਨੂੰ, ਸਾਡੇ ਮੁੰਡਿਆਂ ਨੂੰ ਕੁੜੀਆਂ ਨਹੀਂ ਮਿਲ ਰਹੀਆਂ। ਦੱਸੋ, ਮੇਰੇ ਉਦੋਂ ਮਨ ਦੋ ਲਾਈਨਾਂ ਦਿਮਾਗ 'ਚ ਆਈਆਂ, ਮੈਂ ਕਿਹਾ ਅੱਜ ਅੱਜ ਸਮੇਂ ਦੀ ਗੱਲ ਕੀ ਕਰੀਏ, ਗੱਲ ਨਾ ਕਰਨੇ ਵਾਲੀ, ਨਾ ਮੁੰਡੇ ਨੂੰ ਮਾਸੜ ਲੱਭੇ, ਨਾ ਸਾਢੂ ਨੂੰ ਸਾਲੀ। ਹੈ ਇਹ ਗੱਲ, ਸਾਡੇ ਤਾਂ ਰਿਸ਼ਤੇ ਗਵਾਚ ਗਏ। ਬੱਚੇ ਸਾਡੇ ਕਿਹਨੂੰ ਭੂਆ ਸੱਦਣਗੇ? ਜੇ ਹੋਣਗੀ ਤਾਂ ਭੂਆ ਕਹਿਣਗੇ, ਮਾਸੀ ਕਿਹਨੂੰ ਕਹਿਣਗੇ? ਇਹ ਚੀਜ਼ ਨੇ ਤਾਂ ਸਾਡੇ ਰਿਸ਼ਤੇ ਵੀ ਖਾ ਲਏ।
ਹੋਰ ਅਸੀਂ ਕਿੱਧਰ ਨੂੰ ਜਾਣਾ? ਤੇ ਸਾਡੇ ਜਿੰਨੇ ਢਾਡੀ ਰਾਗੀ ਆ, ਆ ਕੇ ਗੁਰਦੁਆਰੇ ਟਾਈਮ ਖੜ ਲੈ ਕੇ ਖੜ ਜਾਂਦੇ ਆ, ਪਰ ਉਹਨਾਂ ਦੀ ਵੀ ਲੋੜ ਆ। ਉਹ ਨਬਜ ਪਛਾਣਦੇ ਆ ਬੰਦੇ ਕਿਹੋ ਜਿਹੇ ਬੈਠੇ ਆ। ਉਹੋ ਜਿਹਾ ਉਹਨੇ ਢੱਡ ਤੇ ਤੇ ਤਬਲੇ ਤੇ ਉਹਨੇ ਧੱਫਾ ਮਾਰਨਾ। ਸ਼ੇਰਾਂ ਦੇ ਪੁੱਤ ਆਏ। ਕੋਈ ਕਹਿੰਦਾ ਵੀ ਕਿਤਾਬ ਪੜ੍ਹੋ, ਕੋਈ ਕਹਿੰਦਾ ਗੁਰਬਾਣੀ ਨੂੰ ਸਹੀ ਤਰ੍ਹਾਂ ਪੜਚੋਲ ਕਰੋ। ਕਿਸੇ ਮਰਦਾਨੇ ਉਹਦੀਆਂ ਬਾਲੇ ਦੀਆਂ ਸਾਖੀਆਂ ਸੁਣਾਤੀਆਂ, ਕਿਸੇ ਨੇ ਕੁਛ ਉਹ।
ਪੰਜਾਬੀ ਲਿਖਾਰੀ ਸਭਾ ਦੀ ਪਲੇਠੀ ਮੀਟਿੰਗ ਇਸ ਸਾਲ ਦੀ ਅੱਜ ਕੋਸੋ ਹਾਲ ਵਿਖੇ ਹੋਈ ਹੈ। ਪੰਜਾਬੀ ਲਿਖਾਰੀ ਸਭਾ ਕੈਲਗਰੀ ਦੇ ਜਨਰਲ ਸਕੱਤਰ ਦਵਿੰਦਰ ਸਿੰਘ ਮਲਹਾਂਸ ਸਾਡੇ ਨਾਲ ਮੌਜੂਦ ਨੇ, ਕਰਦੇ ਇਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਜੀ ਮਲਹਾਂਸ ਸਾਹਿਬ।
ਸਤਿ ਸ੍ਰੀ ਅਕਾਲ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
ਧੰਨਵਾਦ ਭੰਗੂ ਸਾਹਿਬ, ਤੁਸੀਂ ਹਮੇਸ਼ਾ ਹੀ ਸਾਡੇ ਤੇ ਹਰੇਕ ਪ੍ਰੋਗਰਾਮ ਤੇ ਆ ਕੇ ਕਵਰੇਜ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦਾ ਪ੍ਰੋਗਰਾਮ ਜਨਵਰੀ ਦਾ ਬਹੁਤ ਹੀ ਬਖੂਬੀ ਨੇਪਰੇ ਚੜ੍ਹਿਆ। ਇੰਨੀ ਸਰਦੀ ਹੋਣ ਦੇ ਬਾਵਜੂਦ ਵੀ ਆਪਣੇ ਬੁੱਧੀਜੀਵੀ ਇੱਥੇ ਪਹੁੰਚੇ ਨੇ ਤੇ ਕਵਿਤਾਵਾਂ, ਗੀਤ ਤੇ ਆਪਣੇ ਵਿਚਾਰ ਪੇਸ਼ ਕੀਤੇ। ਬਹੁਤ ਸੋਹਣਾ ਪ੍ਰੋਗਰਾਮ ਰਿਹਾ ਤੇ ਸਾਰਿਆਂ ਦਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.
ਤੁਸੀਂ ਤੁਹਾਡੇ ਸਾਡੇ ਚੈਨਲ ਤੇ ਮਲਹਾਂਸ ਸਾਹਿਬ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ ਵੇਖਿਆ ਜਾ ਰਿਹਾ। ਤੁਸੀਂ ਆਮ ਜਿਹੜੇ ਲੋਕ ਨੇ, ਜਿਹੜੇ ਇੱਥੇ ਸੰਸਥਾਵਾਂ 'ਚ ਸ਼ਾਮਲ ਹੁੰਦੇ ਹੋ, ਉਹਨਾਂ ਨੂੰ ਆਪਣੀ ਵੱਲੋਂ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਆ ਕੇ ਆਪਣੇ ਇਸ ਪ੍ਰੋਗਰਾਮ ਅਟੈਂਡ ਕਰੋ, ਕਿਉਂਕਿ ਪੰਜਾਬੀ ਮਾਂ ਬੋਲੀ ਦੀ ਸੇਵਾ ਆਪਾਂ ਕਰ ਸਕੀਏ। ਸਾਰੇ ਆਓ ਤੇ ਮਿਲ ਕੇ ਆਪਾਂ ਸਾਰੇ ਪੰਜਾਬੀ ਮਾਂ ਬੋਲੀ ਨੂੰ ਉੱਪਰ ਚੱਕਣ 'ਚ ਹੰਭਲਾ ਮਾਰ ਸਕੀਏ। ਅਸੀਂ ਇਹ ਗੁਜ਼ਾਰਿਸ਼ ਕਰਦੇ ਹੈਗੇ।
ਬਹੁਤ ਬਹੁਤ ਮਿਹਰਬਾਨੀ ਜੀ, thank you.